ਭਿਆਨਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ। ਮੌਕੇ ਤੇ ਮੌਜੂਦ ਰਾਹਗੀਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਸਮਰਾਲਾ ਦੇ Khanna ਰੋਡ ਤੇ ਸ਼ਮਸ਼ਾਨ ਘਾਟ ਨੇੜੇ ਮੋਟਰਸਾਈਕਲਾਂ ਦੀ ਆਹਮਣੇ ਸਾਹਮਣੇ ਟੱਕਰ।
ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ ਚੋਂ ਇੱਕ ਦੀ ਡੈਥ ਹੋਈ ਆ, ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ
ਅਸੀਂ ਵਾਰਡ ਨੰਬਰ 13 ਦੇ ਆ, ਮਾਛੀਵਾੜਾ ਰੋਡ ਟਰੱਕ ਯੂਨੀਅਨ ਤੋਂ ਰਹਿੰਦੇ ਹਾਂ ਅਸੀਂ। ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪ ਗਿਰੀ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਭਿਆਨਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ। ਮੌਕੇ ਤੇ ਮੌਜੂਦ ਰਾਹਗੀਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਸਮਰਾਲਾ ਦੇ Khanna ਰੋਡ ਤੇ ਸ਼ਮਸ਼ਾਨ ਘਾਟ ਨੇੜੇ ਮੋਟਰਸਾਈਕਲਾਂ ਦੀ ਆਹਮਣੇ ਸਾਹਮਣੇ ਟੱਕਰ ਹੋ ਗਈ। ਦੋਵਾਂ ਮੋਟਰਸਾਈਕਲਾਂ ਤੇ ਚਾਰ ਨੌਜਵਾਨ ਸਵਾਰ ਸਨ। ਟੱਕਰ ਇੰਨੀ ਭਿਆਨਕ ਸੀ ਕਿ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ। ਡਾਕਟਰ ਨੇ ਦੱਸਿਆ ਕਿ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਚਾਰ ਨੌਜਵਾਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਅਰਸ਼ਦੀਪ ਨੂੰ ਰੈਫਰ ਕਰ ਦਿੱਤਾ ਗਿਆ ਹੈ। ਦੋ ਨੌਜਵਾਨਾਂ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ਮੈਂ ਰਜਨੀ, ਐਮਸੀ ਵਾਰਡ ਨੰਬਰ 13 ਦੀ ਆ, ਮਾਛੀਵਾੜਾ ਰੋਡ ਟਰੱਕ ਯੂਨੀਅਨ ਤੋਂ ਰਹਿੰਦੇ ਹਾਂ ਅਸੀਂ। ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪ ਗਿਰੀ। ਉਹਨਾਂ ਦਾ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਮੌਤ ਵੀ
ਮੋਟ ਸਣੀ ਆ ਮੁੰਡਾ।
ਤੇ ਕਿੰਨੀ ਕੁ ਉਮਰ ਹੈਗੀ ਜੀ ਜਿਹਦਾ?
ਉਮਰ ਇਹਦੀ ਸਿਰਫ 19-20 ਸਾਲ ਦਾ।
Married, unmarried?
Unmarried.
Unmarried.
ਹਾਂਜੀ।
ਤੇ ਐਕਸੀਡੈਂਟ ਦਾ ਪਤਾ ਲੱਗਿਆ ਜੀ ਕਿੱਦਾਂ ਹੋਇਆ, ਕਿੱਥੇ ਹੋਇਆ?
Khanna ਰੋਡ ਤੇ ਹੋਇਆ। ਹੁਣ ਤਾਂ ਮੈਨੂੰ ਤਾਂ ਹੁਣੀ ਖਬਰ ਮਿਲੀ ਸੀਗੀ, ਉਹਦੀ ਮੰਮੀ ਲੈ ਕੇ ਆਈ ਆ ਮੈਨੂੰ ਤਾਂ, ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ, ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ। ਜਦ ਮੈਂ ਇਹ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ, ਉਹਦੇ ਦੇ ਨਾਲ ਉਹ ਮੋਟਰਸਾਈਕਲ ਦੀ ਰਿਪੇਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ।
ਤੇ ਮੋਟਰਸਾਈਕਲ ਤੇ ਇਕੱਲੇ ਹੀ ਜਾ ਰਹੇ ਸੀ ਜਾਂ ਨਾਲ ਹੋਰ ਕੋਈ ਸੀ?
ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ, ਉਹਦੇ ਵੀ ਕਹਿੰਦੇ ਲੱਤ ਲੁੱਤ ਤੇ ਸੱਟ ਲੱਗੀ ਆ। ਹੁਣ ਮੈਨੂੰ ਉਹਨਾਂ ਬਾਰੇ ਤਾਂ ਇੰਨੀ ਡਿਟੇਲ ਜ਼ਿਆਦਾ ਪਤਾ ਨਹੀਂ ਹੈਗੀ, ਮੈਨੂੰ ਤਾਂ ਬਸ ਇਹਦੇ ਪਤਾ ਸੀਗਾ ਮੁੰਡਾ ਸਣੀ ਦਾ, ਪਰ ਬਹੁਤ ਜ਼ਿਆਦਾ ਧੋਖਾ ਹੋ ਚੁੱਕਿਆ ਉਹਨਾਂ ਦਾ।
ਕਿੰਨੇ ਕਿੰਨੇ ਸੀਗੇ ਜਿਹੜੇ ਇਹ ਅੱਜ ਹੋਇਆ ਐਕਸੀਡੈਂਟ?
ਤਿੰਨ ਜਾਣੇ ਕਹਿ ਰਹੇ ਨੇ।
ਮੈਨੂੰ ਤਾਂ ਤਿੰਨਾਂ ਦੇ ਹਾਂਜੀ, ਦੋਨੋਂ ਰੈਫਰ ਕਰਤੇ ਆ।
ਇੱਕ ਦੀ ਡੈਥ ਹੋਈ ਹੈ, ਦੋ ਹੈ?
ਨਾ, ਡਾਕਟਰ ਅਮਰਪ੍ਰੀਤ ਕੌਰ।
ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈਗਾ ਸਰ?
ਹਾਂਜੀ, ਅੱਜ ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ ਚੋਂ ਇੱਕ ਦੀ ਡੈਥ ਹੋਈ ਆ, ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਡੈਥ ਹੋਈ ਜੀ, ਕੀ ਹੈਗਾ ਵੇਰਵਾ ਦਾ ਜਿਹੜਾ ਹੈਗਾ?
ਜਿਹੜੇ ਪੇਸ਼ੈਂਟ ਦੀ ਡੈਥ ਹੋਈ ਆ, ਉਹ ਬ੍ਰੌਡ ਡੈਡ the C and ਉਹਨਾਂ ਦਾ ਨਾਮ ਸਨੀ, ਸਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ 22 ਉਹਨਾਂ ਦੀ ਏਜ ਸੀ।
ਤੇ ਜਿਹੜੇ ਪੇਸ਼ੈਂਟ ਜ਼ਖਮੀ ਹੋਏ ਨੇ, ਉਹ ਕਿੱਥੇ ਕਿੱਥੇ ਰਹਿਣ ਵਾਲੇ, ਕੀ ਨਾਮ ਉਹਨਾਂ ਦਾ?
ਇੱਕ ਪੇਸ਼ੈਂਟ ਸੀ ਗੁਰਜੀਤ ਸਿੰਘ, ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ and Rubaldeep and Arshdeep under treatment ਹੈ ਹਲੇ ਇੱਥੇ।
ਜਿਹਨੂੰ ਰੈਫਰ ਕੀਤਾ ਜੀ, ਉਹਨਾਂ ਨੂੰ ਕੋਈ ਕਿੱਦਾਂ ਹੈਗੇ, ਠੀਕ ਨਹੀਂ ਜਾਂ?
ਤੇ ਉਹਨਾਂ ਦੀ ਕਾਫੀ ਸਿਵੀਅਰ ਸੀ, head injury C and unconscious C patient.